ਹੋਲੀ ਵਾਲੇ ਦਿਨ ਜਿੱਥੇ ਲੋਕ ਇੱਕ ਦੂਜੇ ਨੂੰ ਰੰਗ ਲਗਾ ਕੇ ਖੁਸ਼ੀਆਂ ਮਨਾ ਰਹੇ ਸਨ, ਉੱਥੇ ਹੀ ਚਹੇੜੂ ਨੈਸ਼ਨਲ ਹਾਈਵੇ ਤੇ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਸਰਕਾਰੀ ਬੱਸ ਨੇ ਇੱਕ ਬਜ਼ੁਰਗ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਹਸਪਤਾਲ ਪਹੁੰਚਾਉਣ ਤੇ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਬਜ਼ੁਰਗ ਵਿਅਕਤੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਿਸ ਦੀ ਪਛਾਣ ਮਨਜੀਤ ਸਿੰਘ ਪੁੱਤਰ ਆਤਮਾ ਸਿੰਘ ਵਜੋਂ ਹੋਈ ਹੈ। ਮ੍ਰਿਤਕ ਬਜ਼ੁਰਗ ਦੀ ਉਮਰ 60 ਸਾਲ ਦੱਸੀ ਜਾ ਰਹੀ ਹੈ। ਘਟਨਾ ਸੰਬੰਧੀ ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਹਸਪਤਾਲ ਦੇ ਡਾਕਟਰ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ 60 ਸਾਲਾ ਮਨਜੀਤ ਸਿੰਘ ਨੂੰ ਹਸਪਤਾਲ ਲਿਆਉਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ।
ਮੈਡੀਕਲ ਅਫਸਰ ਡਾਕਟਰ ਦਰਸ਼ਨ ਬੱਦਨ ਅੱਜ 25 ਮਾਰਚ ਨੂੰ ਡਿਊਟੀ ਤੇ ਤੈਨਾਤ ਹਾਂ। ਸਾਡੇ ਕੋਲ ਇੱਕ ਬ੍ਰੌਡ ਡੈਡ ਪੇਸ਼ੈਂਟ ਆਇਆ ਹੈ, ਜਿਸ ਦਾ ਨਾਮ ਹੈ ਮਨਜੀਤ ਸਿੰਘ ਸਨ of ਆਤਮਾ ਸਿੰਘ, ਜੋ ਕਿ ਰੈਜ਼ੀਡੈਂਸ ਹੈ, ਰੈਜ਼ੀਡੈਂਟ ਆਫ ਵਿਲੇਜ ਕੁਰਾਲੀਆਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਹੈ ਅਤੇ ਇਹ ਸਾਡੇ ਕੋਲ 12:30 ਦੇ ਕਰੀਬ ਅੱਜ ਇੱਥੇ ਆਏ ਹੋਏ ਤੇ ਇਹਨਾਂ ਨੂੰ ਬ੍ਰੌਡ ਡੈਡ ਡਿਕਲੇਅਰ ਕੀਤਾ ਸੀ।
ਮੌਕੇ ਤੇ ਮੌਜੂਦ ਲੋਕਾਂ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤੇਜ਼ ਰਫ਼ਤਾਰ ਬੱਸ ਡਰਾਈਵਰ ਦੀ ਅਣਗਹਿਲੀ ਸਦਕਾ ਇਹ ਹਾਦਸਾ ਵਾਪਰ ਗਿਆ ਹੈ, ਜਿਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੋਈ ਹੈ ਕਿ ਕੌਣ ਆ ਇਹ?
ਹਾਂਜੀ, ਜੱਟ ਸਿੱਖ ਆ ਜੀ।
ਕਿੰਨੀ ਕੁ ਉਮਰ ਆ?
ਕੋਈ ਹੋਏਗੀ 65 ਦੇ 70 ਦੇ ਦਰਮਿਆਨ।
ਤੁਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਦਰਸ਼ਨ ਕਰਕੇ?
ਸਾਹਿਬ ਤੋਂ ਆ ਰਹੇ ਹਾਂ ਜੀ।
ਇੱਥੇ ਕਿੱਦਾਂ ਹਾਦਸਾ ਹੋ ਗਿਆ, ਤੁਸੀਂ ਦੇਖਿਆ ਨਹੀਂ?
ਪ੍ਰਸ਼ਾਦਾ ਛਕਣ ਵਾਸਤੇ ਗਏ ਸੀ ਤੇ ਉੱਧਰੋਂ ਰੋਡ ਪਾਰ ਕਰਨ ਡਏ, ਬੱਸ ਵਾਲੇ ਨੇ ਦੇਖਿਆ ਨਹੀਂ।
ਇਕੱਲੇ ਹੀ ਸੀਗੇ ਉਹ?
ਹਾਂਜੀ, ਇਕੱਲੇ।
ਕਿਹੜੇ ਪਿੰਡ ਦੇ ਸੀਗੇ?
ਕਰਾਲੀਆਂ। ਕਰਾਲੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਅੱਛਾ ਅੱਛਾ, ਤੋਂ ਪੁਲਿਸ ਪਹੁੰਚੀ ਮੌਕੇ ਤੇ? ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਬਾਅਦ ਚ ਆਈ ਹੈ।
ਪੁਲਿਸ ਬਾਅਦ ਚ ਸੱਦੀ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਵੀ ਇਨਸਾਫ ਹੋਣਾ ਚਾਹੀਦਾ। ਗਰੀਬ ਬੰਦਾ, ਦੋ ਅੱਗੇ ਮੌਤਾਂ ਨਾਲ ਵੀ ਹੋਈਆਂ, ਦੂਸਰਾ ਹੀ ਘਰ ਦਾ ਮੈਨੇਜਰ ਵੀ ਜਾਂਦਾ ਰਿਹਾ। ਬੱਸ ਦਾ ਦੇਖਿਆ, ਇਹ ਰੁਕੀ ਨਹੀਂ ਨੇ ਤੇਜ਼ ਜ਼ਿਆਦਾ।
ਹੁਣ ਪਰਿਵਾਰ ਦਾ ਮੈਂਬਰ ਕੋਈ ਨਾਲ ਹੈਗਾ ਇਹਨਾਂ ਦੇ?
ਹਾਂਜੀ, ਦੋ ਤੇ ਦੋਤੀਆਂ ਪਿੰਡੀ ਕਰਾਲੀਆਂ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਬੱਸ ਬਹੁਤ ਤੇਜ਼ ਸੀ, ਅਸੀਂ ਹੱਥ ਖੜਾ ਕਰਦੇ ਰਹੇ ਹਾਂ।
ਅੱਛਾ ਜੀ।
ਪਰ ਨਹੀਂ ਰੁਕੀ।
ਮਤਲਬ ਤੁਹਾਡਾ ਮਤਲਬ ਬੱਸ ਵਾਲੀ ਸਾਰੀ ਗਲਤੀ ਆ?
ਹਾਂਜੀ, ਬੱਸ।
ਕਿੰਨੀ ਕੁ ਉਮਰ ਸੀ ਬਜ਼ੁਰਗਾਂ ਦੀ?
ਬਜ਼ੁਰਗਾਂ ਦੀ ਇੰਨੀ ਕੀ 60 ਤੋਂ ਤਾਂ ਹੀ 60 ਤੋਂ 62 65।
ਨਾਮ ਕੀ ਸੀ ਉਹਨਾਂ ਦਾ?
ਮਨਜੀਤ ਸਿੰਘ।
ਅੱਛਾ, ਕਿਹੜਾ ਪਿੰਡ ਦੱਸਿਆ?
ਕਰਾਲੀਆਂ ਪਿੰਡ, ਤਹਿਸੀਲ ਅਜਨਾਲਾ।
ਕਰਾਲੀਆਂ।
ਮਨਜੀਤ ਸਿੰਘ ਪੁੱਤਰ ਕੀ ਹੈ ਜੀ?
ਆਤਮਾ ਸਿੰਘ।
ਆਤਮਾ ਸਿੰਘ।
ਹੋਇਆ ਕੀ ਮਾਮਲਾ ਹੋਇਆ ਸਾਰਾ?
ਅਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਹਾਂ।
ਤੁਸੀਂ?
ਤੇ ਲੰਗਰ ਸਭਾ ਤੇ ਗੱਡੀ ਖਿਲਾਰੀ ਸੀ।
ਆਹ ਵਾਲੀ ਗੱਡੀ ਜਿਹੜੀ ਪਿੱਛੇ ਹੈ?
ਹਾਂਜੀ, ਤੇ ਲੰਗਰ ਸਭਾ ਤੇ ਸਾਡੀ ਸਿੰਘ ਸੰਗਤ ਗਈ ਹੈ ਤੇ ਜਦੋਂ ਵਾਪਸ ਆਉਂਦੇ ਬੱਸ ਬੜੀ ਤੇਜ਼ ਆ ਰਹੀ ਸੀ ਤੇ ਬਹੁਤ ਤੇਜ਼ ਬੱਸ, ਕੰਟਰੋਲ ਨਹੀਂ ਆ ਰਹੀ।
ਬੱਸ ਤੇਜ਼ ਆ ਰਹੀ? ਅੱਛਾ ਜੀ।
ਇਸ ਸੰਬੰਧੀ ਜਦ ਬੱਸ ਕੰਡਕਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਬੱਸ ਡਰਾਈਵਰ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ।
ਸੋ ਗੱਲਬਾਤ ਕਰਕੇ ਦੇਖਦੇ ਆ ਬੱਸ ਦੇ ਕੰਡਕਟਰ ਨਾਲ ਕਿ ਸਾਰਾ ਮਾਮਲਾ ਕੀ ਹੈ। ਬਾਈ, ਕਿਸ ਤਰ੍ਹਾਂ ਬਜ਼ੁਰਗ ਦੀ ਮੌਤ ਹੋ ਗਈ?
ਭਾਜੀ, ਗੱਲ ਇਸ ਤਰ੍ਹਾਂ ਕਿ ਅਸੀਂ ਜਦੋਂ ਆਪਾਂ ਜਲੰਧਰ ਤੋਂ ਨਿਕਲੇ ਆ ਤਾਂ ਅੱਗੇ ਲਵਲੀ ਦੇ ਕੋਲ ਪਹੁੰਚਣੇ ਵਾਲੇ ਸੀ। ਮੈਂ ਪਿੱਛੇ ਟਿਕਟਾਂ ਕੱਟ ਰਿਹਾ ਸੀ, ਸੈਂਟਰ 'ਚ ਸੀਗਾ ਗੱਡੀ ਦੇ।
ਅੱਛਾ ਜੀ।
ਤੇ ਮੈਂ ਅਚਾਨਕ ਜਦੋਂ ਗੱਡੀ ਦੀ ਬ੍ਰੇਕ ਲੱਗੀ ਤਾਂ ਮੈਂ ਅੱਗੇ ਨੂੰ ਵੇਖਿਆ ਤੇ ਇੱਕ ਬਜ਼ੁਰਗ ਬੜੀ ਤੇਜ਼ੀ ਨਾਲ ਬੱਸ ਦੇ ਅੱਗੇ ਆ ਗਿਆ। ਡਰਾਈਵਰ ਨੇ ਉਹਨੂੰ ਬੜੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖੋ ਹੁਣ ਮਤਲਬ ਕਿ ਉਸ ਦਾ ਕੀ ਬਣਦਾ। ਸੱਟ ਤਾਂ ਉਹਨੂੰ ਲੱਗੀ ਹੈ ਬਜ਼ੁਰਗ ਨੂੰ, ਹੁਣ ਹਸਪੀਟਲ ਲੈ ਕੇ ਗਈ ਹੈ ਅੱਗੋਂ ਨੈਕਸਟ ਦੇਖੋ।
ਸਰ, ਉਹ ਤਾਂ ਕਹਿੰਦੇ ਬਜ਼ੁਰਗ ਦੀ ਮੌਤ ਹੋ ਗਈ, ਪਰਿਵਾਰ ਵਾਲੇ ਰੋ ਰਹੇ ਆ ਪਿੱਛੇ ਕਾਫੀ।
ਅੱਛਾ। ਅੱਛਾ, ਇਸ ਬਾਰੇ ਨਹੀਂ ਮੈਨੂੰ ਹੁਣ ਪਤਾ, ਹੁਣ ਤੁਸੀਂ ਦੱਸਿਆ, ਕਿਉਂਕਿ ਮੈਂ ਸਵਾਰੀਆਂ ਬਿਠਾ ਰਿਹਾ ਸੀਗਾ ਦੂਸਰੀ ਗੱਡੀ ਵਿੱਚ।
ਉਹਨਾਂ ਦਾ ਕਹਿਣਾ ਕਿ ਡਰਾਈਵਰ ਮੌਕੇ ਤੇ ਭੱਜ ਗਿਆ।
ਨਹੀਂ ਨਹੀਂ, ਭੱਜਿਆ ਨਹੀਂ ਹੈ ਡਰਾਈਵਰ ਤੇ ਹੁਣ ਗੱਡੀ ਪੁਲਿਸ ਆਈ ਹੈ, ਡਰਾਈਵਰ ਬਕਾਇਦਾ ਉੱਥੇ ਚੌਂਕੀ ਗੱਡੀ ਲੈ ਕੇ ਗਿਆ।
ਅੱਛਾ।
ਡਰਾਈਵਰ ਨਹੀਂ ਦੌੜਿਆ, ਅਸੀਂ ਤਾਂ ਖੁਦ ਸਵਾਰੀਆਂ ਬਿਠਾ ਰਹੇ ਆ। ਮੈਂ ਖੁਦ ਵੇਖਿਆ।
ਪਰਿਵਾਰ ਵਾਲਿਆਂ ਦਾ ਕਹਿਣਾ ਕਿ ਬੱਸ ਤੇਜ਼ ਰਫ਼ਤਾਰ ਸੀ ਤਾਂ ਹਾਦਸਾ ਵਾਪਰਿਆ।
ਨਹੀਂ, ਐਕਚੁਅਲੀ ਤੇਜ਼ ਰਫ਼ਤਾਰ ਵਾਲੀ ਤਾਂ ਕੋਈ ਗੱਲ ਨਹੀਂ ਆ, ਗੱਡੀ ਜਿਹੜੀ ਆ ਜੀਟੀ ਰੋਡ ਤੇ ਮੇਨ ਤੇ ਜਾ ਰਹੀ ਆ ਕੋਈ।
ਤੁਹਾਨੂੰ ਨਹੀਂ ਪਤਾ ਮੋਹਰੇ ਹੋਲੇ ਮਹੱਲੇ ਲੰਗਰ ਚੱਲਦੇ ਆ, ਗੱਡੀ ਦੀ ਸਪੀਡ ਥੋੜੀ ਸਲੋ ਰੱਖੇ, ਮੋਹਰੇ ਰਸ਼ ਤੁਹਾਨੂੰ ਦੂਰੋਂ ਪਤਾ ਲੱਗਦਾ ਹੈਗਾ ਵੀ ਲੋਕੀ ਆਉਂਦੇ ਆ ਜਾਂਦੇ ਸੰਗਤ।
ਨਹੀਂ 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 ਨਹੀਂ, ਲੰਗਰ ਤਾਂ ਚੱਲ ਰਹੇ ਨੇ ਉਹਨਾਂ ਦੇ ਨਾਲ। ਉਹ ਜਦੋਂ ਰੋਡ ਕ੍ਰਾਸ ਕਰ ਰਹੇ ਸੀ, ਘੱਟੋ ਘੱਟ 5 ਤੋਂ 6 ਜਣੇ ਸੀ ਜਿਹੜੇ ਕਿ ਬੱਸ ਨੂੰ ਦੇਖ ਕੇ ਬਾਕੀ ਪੰਜ ਰੁਕ ਗਏ ਆ, ਪਰ ਜਿਹੜਾ ਇੱਕ ਬਜ਼ੁਰਗ ਸੀ ਉਹ ਦੌੜ ਕੇ ਬੱਸ ਦੇ ਅੱਗੇ ਹੋ ਗਿਆ ਇੱਕਦਮ, ਉਸ ਨੂੰ ਪਤਾ ਨਹੀਂ ਲੱਗਿਆ।
ਅੱਛਾ।
ਜਿਹੜੇ ਦੂਸਰੇ ਉਹਨਾਂ ਨੇ ਬਥੇਰਾ ਉਹਨਾਂ ਨੂੰ ਆਵਾਜ਼ਾਂ ਮਾਰੀਆਂ ਕਿ ਰੁਕ ਜਾਓ, ਰੁਕ ਜਾਓ, ਰੁਕ ਜਾਓ। ਬੱਸ ਤੇ ਉਹੀ ਕੋਈ 40 ਤੋਂ 50 ਦੀ ਸਪੀਡ ਤੇ ਸੀਗੀ।
ਸੋ ਜਿਹੜੀ ਪੁਲਿਸ ਕਿੰਨੇ ਹਾਦਸਾ ਕਿੰਨੇ ਚਿਰ ਬਾਅਦ ਪਹੁੰਚੀ ਮੌਕੇ ਤੇ, ਪਤਾ ਕੁਛ?
ਪੁਲਿਸ ਪੁਲਿਸ ਤਕਰੀਬਨ ਕੋਈ 15-20 ਮਿੰਟ ਲੱਗ ਹੀ ਗਏ ਉਹਨਾਂ ਨੂੰ ਬਾਅਦ ਵਿੱਚ ਆਉਣ ਤੇ।
ਹਾਂ, ਤੇ ਬਜ਼ੁਰਗ ਨੂੰ ਹਸਪਤਾਲ ਕੌਣ ਲੈ ਗਿਆ?
ਹਸਪੀਟਲ ਫਿਰ ਅਸੀਂ ਤਾਂ ਬੱਸ ਦੇ ਕੋਲ ਸੀ, ਕਿਉਂਕਿ ਸਵਾਰੀਆਂ ਵਗੈਰਾ ਉਹਨਾਂ ਨੇ ਚੰਡੀਗੜ੍ਹ ਨੂੰ ਜਾਣਾ ਸੀ ਤੇ ਹਸਪੀਟਲ ਇਹਨਾਂ ਦੇ ਜਿਹੜੇ ਕੁਝ ਲੰਗਰ ਦੇ ਵਿੱਚ ਕੁਝ ਮੈਂਬਰ ਸੀਗੇ, ਉਹਨਾਂ ਚੋਂ ਵੀ ਕੁਝ ਮੇਰੇ ਖਿਆਲ 'ਚ ਲੈ ਕੇ ਗਏ ਨੇ ਉਹਨਾਂ ਦੇ।
ਤੁਸੀਂ ਇਸ ਬਾਬਤ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਇਹੋ ਸੀਗਾ ਕਿ ਚਲੋ ਕਹਿਣ ਦਾ ਕਿ ਕਿਸੇ ਨੂੰ ਵੀ ਕਿਸੇ ਪੱਖ ਦੀ ਚਲੋ ਕੋਈ ਪਰੇਸ਼ਾਨੀ ਨਾ ਆਵੇ, ਤੇ ਸਾਨੂੰ ਤਾਂ ਖੁਦ ਆਪ ਬੜਾ ਦੁੱਖ ਹੋਇਆ ਵਾ ਕਿ ਅਸੀਂ ਖੁਦ ਨਹੀਂ ਚਾਹੁੰਦੇ ਵੀ ਇਸ ਚੀਜ਼ ਦਾ ਕਹਿਣ ਦਾ ਕਿ ਕੋਈ।
ਬੱਸ ਦਾ ਡਰਾਈਵਰ ਕਿੱਥੇ ਆ?
ਡਰਾਈਵਰ ਹੁਣ ਗੱਡੀ ਲੈ ਕੇ ਗਿਆ ਵਾ ਆਪਣਾ ਥਾਣੇ।
ਬੱਸ ਕਿੱਥੋਂ ਆ ਰਹੀ, ਕਿੱਥੇ ਜਾ ਰਹੀ ਸੀ?
ਅਸੀਂ ਬਟਾਲਾ ਤੋਂ ਆ ਰਹੇ ਸੀਗੇ ਤੇ ਬਟਾਲਾ ਤੋਂ ਜਲੰਧਰ ਤੇ ਜਲੰਧਰ ਤੋਂ ਆਪਾਂ ਚੰਡੀਗੜ੍ਹ ਨੂੰ ਜਾਣਾ ਸੀਗਾ।
ਠੀਕ ਹੈ।